ਚਲੋ ਰਾਣੇ ਚਲੋ। ਜਦੋਂ ਕਰਤਾ, ਨਾਲ ਦੀ ਨਾਲ ਵੱਡੀ ਮੈਂਸ ਨੇ ਮੂਹਰੇ, ਮਗਰ ਝੋਟੀ, ਮਗਰ ਫੇਰ ਕੱਟੀ, ਮਗਰ ਫੇਰ। ਉੱਤੇ ਆ ਕੇ ਖੜ ਗਈਆਂ। ਜਿਵੇਂ ਫੇਰ ਗੱਲਾਂ ਮਾਰੀ ਜਾਂਦਾ, ਫੇਰ ਨਹੀਂ ਤੁਰਨਾ।
ਹਾਂ।
ਉੱਥੇ ਝਾੜ ਝੁੜੀ ਜਾਣੇ ਦਾ ਨਾ ਪੁਸ਼ਪਾ ਦੇਖਿਆ, ਫੇਰ ਦੁਬਾਰੇ ਆਵਾਜ਼ ਮਾਰਨੀ ਹੈ, ਚਲੋ ਰਾਣੀ ਚਲੋ। ਏਦਾਂ ਤੁਰ ਪਈਆਂ, ਆਰਾਮ ਨਾਲ ਤੁਰ ਕੇ ਘਰ ਨੂੰ ਆਉਣਾ।
ਹਾਂ ਹਾਂ।
ਹੁਣ ਜਦੋਂ ਉਹ ਨਹਿਰ ਦੇ ਠੰਡੇ ਪਾਣੀ ਦੇ ਵਿੱਚ ਪਸ਼ੂ ਨਹਾਤਾ ਵਾ, ਉਹ ਦੁੱਧ ਕਿੰਨਾ ਸ਼ਾਂਤ ਹੋਊਗਾ, ਉਹਨੂੰ ਪੀਣ ਵਾਲੇ ਕਿੰਨੇ ਸ਼ਾਂਤ ਹੋਣਗੇ।
ਹਾਂ। ਹਾਂ। ਸਹੀ ਗੱਲ।
ਹੁਣ ਜਦੋਂ ਪਸ਼ੂ ਇਰੀਟੇਟ ਹੋਇਆ ਪਿਆ ਹੈਗਾ, ਉਹਨੂੰ ਮੌਕੇ ਤੇ ਪਾਣੀ ਨਹੀਂ ਪਿਆਉਣਾ, ਉਹਨੂੰ ਮੌਕੇ ਤੇ ਕੱਖ ਨਹੀਂ ਪਾਉਣੇ, ਉਹ ਜਿਹੜਾ ਦੁੱਧ ਦੇਊਗਾ ਉਹ ਫਿਰ ਗੰਡਾਸੇ ਹੀ ਚੱਲਣਗੇ।
ਹੂੰ।
ਉਸ ਤੋਂ ਬਾਅਦ ਕੀਤਾ ਜੀ ਪਾਲ ਲਈ, ਉਹ ਨਹਿਰ ਤੇ ਲੈ ਜਾਣਾ, ਉਹਨੂੰ ਨਵਾਉਣਾ। ਉੱਥੇ ਨਾ ਤੋਰੀ ਦੱਬੀ ਵੀ ਸੀਗੀ ਸੁੱਕੀ, ਨਾਂ ਰੱਖਤਾ ਮੈਂ ਉਹਦਾ ਰਾਣੀ, ਠੀਕ ਹੈ।
ਝੋਟੀ ਦਾ।
ਹਾਂ, ਨਾਂ ਰੱਖਤਾ ਭਾਈ ਰਾਣੀ।
ਆਹੋ।
ਤੇ ਉੱਥੇ ਕਹਿੰਦਾ, ਉੱਥੇ ਨਾ ਸਾਡੇ ਕੱਚੀ ਨਹਿਰ ਆ, ਤੈਨੂੰ ਪਤਾ ਸਹਿਣੇ ਪਿੰਡ ਆਪਣੇ ਅੰਗਰੇਜ਼ਾਂ ਵਾਲਾ ਪੁਲ ਆ ਜਿਹੜਾ ਹੈ।
ਨਾ ਤਾਂ ਭੂਆ ਵਾਲਾ ਰੱਖ।
ਹਾਂ, ਨਾ ਇਹਦੇ ਵਾਲਾ।
ਮੈਨੂੰ ਕੀ ਪਤਾ ਸੀਗਾ, ਮੈਨੂੰ ਕਿਹੜਾ ਪਤਾ ਸੀਗਾ ਵੀ ਉਹਦਾ ਨਾਮ ਵੀ ਰਾਣੀ ਹੋਊਗਾ।
ਭੂਆ ਭੂਆ ਵਾਲਾ ਰੱਖਦਾ।
ਤੇ ਉੱਥੇ ਬਈ ਤੋਰੀ ਮੈਂ ਸੁੱਕੀ ਲੁਕੋ ਕੇ ਰੱਖੀ ਵੀ ਸੀ ਖੱਡ 'ਚ, ਕਾਲੀ ਕੱਢ ਕੇ ਉਹਨੂੰ ਪੂਰੀ। ਉਦੋਂ ਬਾਅਦ ਲੱਗ ਜਾਣਾ ਖੇਡਣ ਆਪ, ਹੈਂ, ਆਪ ਖੇਡਣ ਲੱਗ ਜਾਣਾ। ਚਲੋ ਜੀ, ਘਰ ਨੂੰ ਚੱਲਦਾ ਰਿਹਾ ਕੰਮ, ਚੱਲਦਾ ਰਿਹਾ। ਇੱਕ ਦਿਨ ਉਹ ਸੂ ਪਈ, ਉਹਨੇ ਕੱਟੀ ਦੇਤੀ ਅੱਗੇ, ਹੈਂ, ਉਹ ਝੋਟੀ ਬਣ ਗਈ। ਫੇਰ ਉਦੋਂ ਫੇਰ ਕੱਟੀ ਦੇਤੀ, ਉਹ ਝੋਟੀ ਬਣ ਗਈ। ਐ ਬਣ ਗਿਆ ਰਵਾ ਪੂਰਾ ਵਧੀਆ ਬਣ ਗਿਆ। ਜਦੋਂ ਲੋਕ ਲੋਕਾਂ ਨੇ ਤਾਂ ਕੀ ਕਰਨਾ ਨੇ, ਹੋਰ ਦੋਸਤ ਪਸ਼ੂ ਲੈ ਕੇ ਗਏ ਹੋਏ ਨੇ, ਉਹਦਾ ਰੋੜਾ ਮਾਰ ਕੇ ਕੱਢਿਆ ਕਰਨ ਨਹਿਰ ਚ ਉਹਦੇ ਪਸ਼ੂ ਨੂੰ। ਜਦੋਂ ਆਪਾਂ ਕੱਚਾ ਰੋੜਾ ਮਾਰਾਂਗੇ, ਦਾਗ ਪਈ ਹੋਣਾ ਮੈਂ ਢੂਹੀ ਤੇ।
ਹਾਂ। ਹਾਂ, ਜਦੋਂ ਵੀ ਛੱਪੜ ਚੋਂ ਕੱਢਦੇ ਸੀ।
ਹਾਂ, ਉਹਨਾਂ ਦਾ ਕੀ ਫਾਇਦਾ ਹੋਇਆ? ਮੈਂ ਨੀ ਕਦੇ ਰੋੜਾ ਰੋੜਾ ਮਾਰਿਆ।
ਹੂੰ।
ਮੈਂ ਤਾਂ ਜਦੋਂ ਸਾਰੇ ਆਪਣਾ ਕੱਪੜਾ ਜਿਹੜਾ ਪਾ ਲਿਆ, ਰੈਡੀ ਹੋ ਕੇ ਡਿਸਕਸ ਕਰਨ ਲੱਗ ਜਾਣਾ ਵੀ ਹੁਣ ਕਿਵੇਂ ਆ। ਅਸਲੇ ਮੰਡੀ ਦੇ ਵਿੱਚ ਹਾਕੀ ਖੇਡਣ ਜਾਣਾ ਹੁੰਦਾ ਸੀਗਾ, ਉਹਦੀ ਪਲੈਨਿੰਗ ਬਣਾਉਣੀ ਉੱਥੇ ਹੀ ਵੀ ਕਿਹੜੇ ਕਿਹੜੇ ਬੰਦੇ ਜਾਣਗੇ, ਉੱਥੇ ਟੀਮਾਂ ਬਣਾ ਲੈਂਦੇ ਸੀਗੇ। ਤੇ ਕਰਕੇ ਜਦੋਂ ਤੁਰਨ ਲੱਗਣਾ, ਆਵਾਜ਼ ਮਾਰਨੀ, ਦੇਖੀ, ਚਲੋ ਰਾਣੇ ਚਲੋ। ਜਦੋਂ ਕਰਤਾ, ਨਾਲ ਦੀ ਨਾਲ ਵੱਡੀ ਮੈਂਸ ਨੇ ਮੂਹਰੇ, ਮਗਰ ਝੋਟੀ, ਮਗਰ ਫੇਰ ਕੱਟੀ, ਮਗਰ ਫੇਰ। ਉੱਤੇ ਆ ਕੇ ਖੜ ਗਈਆਂ। ਜਿਵੇਂ ਫੇਰ ਗੱਲਾਂ ਮਾਰੀ ਜਾਂਦਾ, ਫੇਰ ਨਹੀਂ ਤੁਰਨਾ।
ਹਾਂ।
ਉੱਥੇ ਝਾੜ ਝੁੜੀ ਜਾਣੇ ਦਾ ਨਾ ਪੁਸ਼ਪਾ ਦੇਖਿਆ, ਫੇਰ ਦੁਬਾਰੇ ਆਵਾਜ਼ ਮਾਰਨੀ ਹੈ, ਚਲੋ ਰਾਣੀ ਚਲੋ। ਏਦਾਂ ਤੁਰ ਪਈਆਂ, ਆਰਾਮ ਨਾਲ ਤੁਰ ਕੇ ਘਰ ਨੂੰ ਆਉਣਾ।
ਹਾਂ ਹਾਂ।
ਹੁਣ ਜਦੋਂ ਉਹ ਨਹਿਰ ਦੇ ਠੰਡੇ ਪਾਣੀ ਦੇ ਵਿੱਚ ਪਸ਼ੂ ਨਹਾਤਾ ਵਾ, ਉਹ ਦੁੱਧ ਕਿੰਨਾ ਸ਼ਾਂਤ ਹੋਊਗਾ, ਉਹਨੂੰ ਪੀਣ ਵਾਲੇ ਕਿੰਨੇ ਸ਼ਾਂਤ ਹੋਣਗੇ।
ਹਾਂ। ਹਾਂ। ਸਹੀ ਗੱਲ।
ਹੁਣ ਜਦੋਂ ਪਸ਼ੂ ਇਰੀਟੇਟ ਹੋਇਆ ਪਿਆ ਹੈਗਾ, ਉਹਨੂੰ ਮੌਕੇ ਤੇ ਪਾਣੀ ਨਹੀਂ ਪਿਆਉਣਾ, ਉਹਨੂੰ ਮੌਕੇ ਤੇ ਕੱਖ ਨਹੀਂ ਪਾਉਣੇ, ਉਹ ਜਿਹੜਾ ਦੁੱਧ ਦੇਊਗਾ ਉਹ ਫਿਰ ਗੰਡਾਸੇ ਹੀ ਚੱਲਣਗੇ ਉਸ ਤੋਂ ਬਾਅਦ ਚ।
ਹੂੰ।
ਹੂੰ, ਸਹੀ ਗੱਲ ਆ।
ਆਹ ਚੱਕਰ ਆ। ਆਪਾਂ ਕਹਿੰਦੇ ਬੰਦਾ ਗੱਲ ਨਹੀਂ ਝੱਲਦਾ, ਆਪਾਂ
ਗਰਮ ਹੁੰਦਾ ਦੁੱਧ।
ਬਾਕੀ
ਕਹਿੰਦੇ ਬੰਦਾ ਗੱਲ ਨਹੀਂ ਝੱਲਦਾ। ਕੀ ਕਾਰਨ ਗੱਲ ਝੱਲਣ ਦਾ? ਗੱਲ ਝੱਲਣ ਦਾ ਇਹੀ ਕਾਰਨ ਆ ਵੀ ਜਿਹੜੀ ਖਾਦ ਖੁਰਾਕ ਖਾ ਰਹੇ ਉਹ ਸਹੀ ਨਹੀਂ ਹੈ।
ਹੂੰ, ਸਹੀ ਗੱਲ।
ਉਹਦਾ ਪ੍ਰੋਬਲਮ।
ਬਾਕੀ ਉਹਦੇ ਚ ਪਾਣੀ, ਜਿਵੇਂ ਹੁਣ ਇੱਥੇ ਪਸ਼ੂ ਨਵਾ ਦਿੰਦੇ ਆਪਾਂ, ਬੰਦੇ 'ਚ ਵੀ ਪਸ਼ੂ 'ਚ ਵੀ ਐਨਰਜੀ ਹੁੰਦੀ ਆ, ਉਹ ਵੇਸਟ ਹੋ ਜਾਂਦੀ ਆ, ਨਵਾ ਦਿੰਦੇ ਆ।
ਹਾਂ।
ਉਹਦੇ ਵਿੱਚ ਪਾਣੀ 'ਚ ਪੋਜ਼ਿਟਿਵ ਐਨਰਜੀ ਹੁੰਦੀ, ਕਿਉਂਕਿ ਸਾਰੇ ਪਸ਼ੂ ਨਹਾਤੇ ਹੁੰਦੇ, ਉੱਥੇ ਰਿਲੈਕਸ ਹੁੰਦਾ ਮਾਈਂਡ ਉਹਨਾਂ ਦਾ। ਠੀਕ ਹੈ,
ਹਾਂ,
ਹਾਂ।
ਜਿਵੇਂ ਆਪਾਂ ਸਰੋਵਰ 'ਚ ਨਹੀਂ ਕਹਿੰਦੇ ਗੁਰੂ ਘਰ, ਵੀ ਉੱਥੇ
ਹਾਂ।
ਹਾਂ।
ਜਲ ਲੈ ਕੇ ਆਉਣਾ, ਉੱਥੇ ਗੁਰੂ ਘਰ ਜਾ ਕੇ ਹਰੇਕ ਬੰਦਾ ਖੁਸ਼ ਹੁੰਦਾ, ਪੋਜ਼ਿਟਿਵ ਹੁੰਦਾ,
ਹਾਂ।
ਬਿਲਕੁਲ
ਹਾਂ, ਗੱਲ ਸਹੀ।
ਤੇ ਉਹ ਪੋਜ਼ਿਟਿਵ ਐਨਰਜੀ ਆਉਂਦੀ, ਉਹ
ਬਿਲਕੁਲ। ਹੁਣ ਦੇਖ,
ਹਾਂ।
ਪਸ਼ੂਆਂ 'ਚ ਵੀ ਆਉਂਦੀ ਸੀਗੀ।
ਮੈਂ ਇਸ ਦੀ ਪੂਛ ਫੜਦੀ ਨਹਿਰ 'ਚ, ਐਂ ਵੀ ਝੂਟੇ ਲੈਂਦੇ ਆ, ਪੂਛ ਫੜਦੀ ਨਹਿਰ ਜਾਂਦੀ ਆ ਧਰਤੀ ਵਿੱਚ ਆਰਾਮ ਨਾਲ, ਵਿੱਚ ਹੀ ਉਹਨੇ ਪਿਸ਼ਾਬ ਕਰ ਦੇਣਾ, ਉਹ ਵੀ ਅੰਦਰ ਹੀ।
ਹੂੰ ਹੂੰ ਹੂੰ
ਵਿਟਾਮਿਨ ਮਿਲ ਗਏ ਸਾਰੇ ਪ੍ਰਕਾਰ ਦੇ ਸਰੀਰ ਨੂੰ, ਤਾਂ ਹੀ ਬਿਮਾਰੀ ਲੱਗੀ ਅਜੇ ਤੱਕ।
ਹਾਂ।
ਮੈਂਸ ਦਾ ਜਿਹੜਾ ਪਿਸ਼ਾਬ ਆ ਵਿੱਚ ਹੀ ਕਰਦੀਆਂ। ਇੱਕ ਮੈਂਸ ਨੂੰ ਕੁਦਰਤੀ ਰੂਲ ਆ, ਮੈਂਸ ਨੇ ਪਾਣੀ 'ਚ ਵੜ ਕੇ ਪਿਸ਼ਾਬ ਕਰਨਾ ਹੀ ਕਰਨਾ।
ਕਰਦੀਆਂ ਕਰਦੀਆਂ।
ਪਾਣੀ ਵਿੱਚ ਨਹਾਉਣ ਵਾਲੇ
ਬਸ ਉਹ ਟੱਲੇ
ਹਾਂ
ਤਾਂ ਇਹਨਾਂ ਮਾੜਾ
ਵਾਲ ਤੋਂ ਟੱਲੇ ਵਾਲ ਤੋਂ ਪਤਾ ਨਹੀਂ ਕਿੱਥੋਂ ਕਿੱਥੋਂ ਵਿਟਾਮਿਨ ਆ ਰਹੇ ਆ ਸਾਰੇ ਮੈਸਾਂ ਦੇ,
ਹਾਂ, ਨੂੰ ਫਿਰ ਕਰਦੇ ਨੇ।
ਹੂੰ।
ਉਹ ਵਿੱਚ ਹੀ ਜਾਣੇ ਆ ਉੱਥੋਂ ਆਪਣੇ ਪਿੰਡ ਵਾਲੀ ਨਹਿਰ ਤੋਂ ਦੀ ਹੈ।
ਹਾਂ।
ਤੇ ਜਦੋਂ ਚੁੰਬੀ ਲਾਈ ਵੇ ਜਾਂ ਹੋਰ ਕਰ ਲਿਆ, ਘੁੱਟ ਦੀ ਘੁੱਟ ਪਾਣੀ ਦੀ ਪਰ ਲੰਘ ਹੀ ਜਾਂਦੀ ਆ।
ਫਿਰ ਫਿਰ ਉਹ ਇੱਕ ਦਿਨ ਮੱਝ ਉਹ ਵਿਚਾਰੀ ਕਿਰਲੀ ਖਾ ਗਈ।
ਝੋਟੀ ਨੇ ਕਰ ਲਈ ਖਾ ਲਈ ਇੱਕ ਦਿਨ, ਭੁੱਖੀ ਪਸ਼ੂ ਨਹਾ ਕੇ ਲਾਉਂਦੇ ਆ ਤੇ ਪਸ਼ੂ ਬੰਨ੍ਹਦੇ ਸੀ।
ਝੋਟੀ ਨੇ।
ਉਹ ਮੈਨੂੰ ਪਤਾ ਸੀ ਵੀ ਦੋ ਕਿਰਲੀਆਂ ਰਹਿੰਦੀਆਂ ਨੇ ਇੱਥੇ।
ਅੱਛਾ।
ਤੇ ਭਾਈ ਜਦੋਂ ਇਹ ਕੀ ਕਰਦੀ ਹੈ, ਕਿਰਲੀ ਦਾ ਰੂਲਾ ਕਿਰਲੀ ਤੋਂ ਡਿੱਗ ਪਈ, ਇਹ ਨਾਲ ਦੀ ਨਾਲ ਨਹੀਂ ਭਾਈ ਦੀ, ਇਹ ਪਈ ਰਹਿੰਦੀ ਆ ਉਵੇਂ ਐਂ ਬੈਠੀ ਰਹਿੰਦੀ ਆ।
ਹੂੰ। ਆਹੋ, ਆ ਛੱਪ ਕੇ ਵੇਚ ਦਿੰਦੇ।
ਤੇ ਝੋਟੀ ਨੇ ਕਿਤੇ ਖਾ ਲਈ ਭਾਈ। ਉਹ ਜਦੋਂ ਮੈਂ ਦੇਖਿਆ, ਲਾਇਆ ਜੋਰ ਡਾਕਟਰ ਦਾ ਵੀ ਜ਼ਹਿਰੀਲੀ ਚੀਜ਼ ਖਾ ਲਈ, ਮੈਂ ਵੀ ਨਹਿਰ 'ਚ ਤਾਂ ਕੁਛ ਨਹੀਂ ਖਾਧਾ।
ਹੂੰ।
ਦੇਖਿਆ ਕਿਰਲੀ ਇੱਕ ਤੁਰੀ ਫਿਰੇ ਉੱਥੇ।
ਹੂੰ।
ਉਹ ਕਿਰਲੀ ਨੂੰ ਵੀ ਵਿਛੋੜਾ ਹੋ ਗਿਆ ਉਹਦਾ ਸਹੇਲੀ ਦਾ ਆਪਦੀ ਦਾ, ਉਹ ਵੀ ਕਮਲਿਆਂ ਵਾਂਗੂ ਭਲਦੇ ਹੋਏ ਨਾਲ ਲੈ ਕੇ ਕਿਰਲੀ ਖਾ ਗਈ।
ਹਾਂ।
ਫਿਰ ਰਾਤ ਨੂੰ ਬਈ ਝੋਟੀ ਮਰ ਗਈ, ਭੈਂਸ ਦਾ ਵੀ ਜੀ ਨਾ ਲੱਗੇ, ਆਪ ਦਾ ਵੀ ਨਾ ਲੱਗੇ, ਬਹੁਤ ਮੂਡ ਖਰਾਬ ਹੋਇਆ।
ਹੂੰ।
ਕਿਉਂ ਜਦੋਂ ਪਸ਼ੂ ਪਾਲਿਆ ਵਾ। ਇੱਕ ਹੋਰ ਗੱਲ ਆ, ਮੈਂਸ ਦੇ ਨਾਲ ਹੀ ਪਾਲੀ ਸੀ ਝੋਟੀ ਮੈਂ।
ਹੂੰ।
ਜਦੋਂ ਤੁਹਾਡੀ ਕੱਟੀ ਆ ਜਿਹੜੀ ਮੈਂਸ ਦੇ ਨਾਲ ਖੁਰਾਕ ਖਾਂਦੀ ਆ, ਉਹ ਦੋ ਢਾਈ ਢਾਈ ਸਾਲਾਂ ਦੇ ਵਿੱਚ ਉਹ ਮਾਂ ਬਣ ਜਾਂਦੀ ਆ।
ਹੂੰ। ਹਾਂ।
ਜੇ ਤੁਸੀਂ ਉਹਨੂੰ ਟੋਕਰੇ ਚ ਅੱਡ ਜੂੜ ਵੱਢ ਕੰਮ ਕਰਤਾ, ਉਹ ਤਿੰਨ ਚਾਰ ਸਾਲਾਂ ਨੂੰ ਮਾਂ ਬਣੂਗੀ ਤੇ ਉਹ ਮਾਂ ਵੀ ਤੰਦਰੁਸਤ ਨਹੀਂ ਹੋਊਗੀ, ਤੁਹਾਡੇ ਡਾਕਟਰਾਂ ਕੋਲੇ ਪੈਸੇ ਲਵਾਊਗੀ।
ਖੁੱਲਾ ਪਸ਼ੂ ਤਾਂ ਫਿਰਦਾ ਸਾਡੇ ਹੁਣ ਆਈ ਸੀ ਉੱਧਰ।
ਹਾਂ
ਖੁੱਲ੍ਹਾ ਛੱਡ ਦੇਣੇ, ਕਦ ਜੀ ਕਰਦਾ ਮਈਆਂ ਨਾਲ ਆ ਕੇ ਲੱਗ ਜਾਂਦਾ, ਜੀ ਕਰਦਾ ਰੂੜ ਦਾ ਜਾ ਕੇ ਖਾਈ ਜਾਣ, ਘਾਹ ਘੂਹ ਜਿਹਾ।
ਹਾਂ, ਪਰ ਇਹੀ ਇਹੀ ਕੰਮ ਘੋੜੀ ਦਾ, ਜਦੋਂ ਮਾਂ ਨੇ ਖੁਰਾਕ ਨਾਲ ਖਾਣੀ ਆ ਮਾਂ ਦੇ ਬੱਚੇ ਨੇ, ਉਹ ਤੰਦਰੁਸਤ ਹੋਊਗਾ ਬੱਚਾ ਹੈ।
ਕੋਈ ਵੀ ਜਾਨਵਰ ਹੈ, ਜਿਵੇਂ ਪੰਜਾਹ ਲਾ ਹੁੰਦੀ।